ਹਾਂਜੀ, ਮੈਂ ਵਾਂ ਜਪਕੀਰਤ ਸਿੰਘ। ਅਸੀਂ ਚੱਲੇ ਆਂ ਅਪਾਇੰਟਮੈਂਟ ਲੈਣ।
ਅਪਾਇੰਟਮੈਂਟ ਕਾਹਦੀ ਲੈਣ ਚੱਲੇ ਆ?
ਹਸਪੀਟਲ। ਹਸਪੀਟਲ ਅਪਾਇੰਟਮੈਂਟ ਲੈਣ ਚੱਲੇ ਆਂ, ਸਾਰੇ ਯਾਰ ਬੇਲੀ ਆਏ ਆ।
ਆ ਯਾਰ ਬੇਲੀ ਆ, ਨਾਂ ਪੁੱਛ ਕੀ ਕੀ ਨਾਮ ਆ?
ਇੱਧਰ ਹੀ ਪੁੱਛ ਕੇ ਵਾਪਸ ਆ ਜਾਣਾ।
ਚੱਲ ਪੁੱਛ ਲੈ।
ਨਾਂ ਕੀ ਆ?
ਤੁਹਾਡਾ?
ਬਘੇਲ ਸਿੰਘ।
ਠੀਕ ਆ।
ਤੁਹਾਡਾ?
ਸਤਨਾਮ ਸਿੰਘ।
ਤੁਹਾਡਾ? ਮੇਰਾ ਨਾਂ ਗੁਰਬੀਰ ਸਿੰਘ ਮੱਲੀ ਉਰਫ Frandipuria, ਗੋਪੀ ਹਿਮਾਲਿਆ ਪਰਬਤ। ਤੇ ਤੁਹਾਡਾ ਕੀ ਨਾਮ ਆ?
ਮੇਰਾ ਵਾ ਜਪਕੀਰਤ ਸਿੰਘ ਮੱਲੀ। ਸਿੰਘ ਜਪਕੀਰਤ।
ਜਪਕੀਰਤ ਸਿੰਘ ਮੱਲੀ, ਮੱਲੀ ਵੀ ਕਹਿ ਦੇ।
ਮੱਲੀ। ਜਪਕੀਰਤ ਸਿੰਘ ਮੱਲੀ।
ਠੀਕ ਆ, ਗੱਲਬਾਤ ਸੁਣਾ ਦੇ ਫਿਰ ਕੋਈ। ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਸੁਣਾ ਦੇ ਕੋਈ ਗੱਲਬਾਤ। ਦੱਸ ਦੇਣੀ। ਗੱਲਬਾਤ ਸੁਣਾ ਦੇ ਕੋਈ।
ਗੱਲਬਾਤ ਆਉਂਦੀ ਨਹੀਂ, ਸੁਣਾ ਕੀ।
ਲੈ, ਗੱਲਬਾਤ ਕੋਈ ਨਹੀਂ ਆਉਂਦੀ ਤੈਨੂੰ ਮਾਮਾ? ਉਹ ਕਹਿੰਦੇ ਹੁੰਦੇ ਆ ਕਿ ਦੂਜਾ ਮਰਾ ਸਾਰੇ ਜਣੇ ਕਮੈਂਟ ਪੜ੍ਹਿਆ ਕਰਨ ਵਿੱਚ, ਉਹ ਕਹਿੰਦੇ ਵੀ ਆਉਣ ਵਾਲਾ ਨਿੱਕਾ ਫਰੰਦੀਪੁਰੀਆ ਸੁਪਰਸਟਾਰ ਪਲੇਅਰ। ਤੇ ਤੂੰ ਦੱਸ ਦੇ ਵੀ ਹੁਣ ਡਿਸਾਈਡ ਕਰ ਲਿਆ ਕਿ ਮੈਂ ਕਬੱਡੀ ਖੇਡੂੰਗਾ, ਕਰ ਲਿਆ ਨਾ?
ਖੇਡੂੰਗਾ, ਖੇਡੂੰਗਾ।
ਹਾਂ, ਵੈਰੀ। ਉਹਨਾਂ ਦੱਸ ਦੇ ਵੀ ਮੈਂ ਹੁਣ ਜਦੋਂ ਮੇਰੀ ਨਾਲੀ ਲੱਥ ਗਈ ਤੇ ਮੇਰੀ ਪੈਪ ਲੱਥ ਗਈ, ਮੈਂ ਮਿਹਨਤ ਸ਼ੁਰੂ ਕਰ ਦੇਣੀ ਹੈ।
ਕਰ ਦੇਣੀ, ਉਦੋਂ ਮਿਹਨਤ ਸ਼ੁਰੂ ਕਰ ਦੇਣੀ ਮੈਂ।
ਰੇਡਰ ਬਣਨਾ ਕਿ ਸਟਾਪਰ?
ਰੇਡਰ।
ਰੇਡਰ? ਠੀਕ ਹੈ। ਨਹੀਂ, ਧੱਕੜ ਜਿਹਾ ਬਣਨਾ ਕਿ ਤੇਜ਼ ਜਿਹਾ? ਨਹੀਂ, ਨਹੀਂ।
ਤੇਜ਼।
ਤੇਜ਼?
ਹਾਂ।
ਮਾਮਾ ਕਿੱਦਾਂ ਦਾ ਤੇਰਾ ਰੇਡਰ? ਗੁਰਦੇਵ।
ਉਹਨੂੰ ਆਉਣੀ ਨੀ ਕਬੱਡੀ, ਮੈਨੂੰ ਆ ਜਾਣੀ।
ਕਿਉਂ? ਕਿਉਂ, ਉਹਨੂੰ ਕਿਉਂ ਨਹੀਂ ਆਉਣੀ? ਦਾਦਾ ਮੂੰਹ 'ਚ ਨਹੀਂ ਉਂਗਲ ਪਾਈ ਦੇ ਹੁੰਦੇ।
ਆਉਣੀ ਨਹੀਂ ਐ।
ਕੀ ਗੱਲ ਆ?
ਕਰਦਾ ਨਹੀਂ ਕੁਛ।
ਕਿਉਂ, ਕੀ ਗੱਲ, ਜੱਫਾ ਖਾ ਜਾਂਦਾ? ਹਾਂ।
ਮਿਹਨਤ ਲਾਊਗਾ ਤੇ ਕਬੱਡੀ ਖੇਡੂਗਾ।
ਮਿਹਨਤ ਨਹੀਂ ਕਰਦਾ? ਕੀ ਗੱਲ?
ਮਿਹਨਤ ਲਾਉਂਦਾ ਨਹੀਂ ਆ।
ਉੱਚੀ ਬੋਲ। ਉਹ ਮੂੰਹ, ਹੱਥ ਥੱਲੇ ਰੱਖੀ ਦੇ ਹੁੰਦੇ ਆ। ਥੱਲੇ, ਥੱਲੇ, ਹੱਥ ਥੱਲੇ ਰੱਖ, ਅਸੀਂ ਮੂੰਹ ਤੇ ਚੱਲ ਏਦਾਂ ਗੱਲ ਕਰ ਹੁਣ।
ਮਿਹਨਤ ਲਾਉਂਦਾ ਨਹੀਂ ਆ ਤੇ।
ਕਿੰਨੀ ਕਿੰਨੀ ਕੁ ਲਾਉਂਦਾ, ਡੰਡ ਡੁੰਡ ਕਿੰਨੇ ਮਾਰਦਾ, ਵੇਖੇ ਨਹੀਂ ਕਦੀ? ਫਿਰ ਗੱਲਬਾਤ ਕਰਦਾ ਹੋਊ ਜਾਂ ਫੋਨ ਤੇ ਲੱਗਾ ਰਹਿੰਦਾ ਹੋਊਗਾ, ਕੀ ਗੱਲ ਹੈ?
ਕੋਈ ਨਹੀਂ, ਕੀ ਗੱਲ, ਫੋਨ ਤੇ ਲੱਗਾ ਰਹਿਣਾ ਵਾ ਤੇ ਮਿਹਨਤ ਥੋੜਾ ਲਾਉਣੀ ਆ।
ਹਾਂ।
ਰਗੜਾ ਬਣਾ ਕੇ ਤੇ ਮਾੜਾ ਕੁ ਚੱਲ ਜਾਣਾ ਦੌੜ ਲਾਉਣ, ਚਾਅ ਨੂੰ, ਚਾਅ ਨੂੰ ਹੀ। ਅੱਛਾ। ਚੱਲ ਜਾਣਾ ਵਾ ਤੇ ਇਹ ਮਿਹਨਤ ਥੋੜਾ ਸੀ।
ਅੱਛਾ।
ਮਿਹਨਤ ਲਾਉਂਦਾ ਕਿਤੇ।
ਤੂੰ ਕਿੰਨੀ ਕੁ ਲਾਇਆ ਕਰਨੀ ਮਿਹਨਤ ਫਿਰ?
ਮੈਂ ਬੜੀ ਲਾਇਆ।
ਜਿੰਨੀ ਮੈਂ ਤੈਨੂੰ ਮਿਹਨਤ ਕਰਿਆ ਕਰੂੰ, ਓਨੀ ਕੁ ਲਾਇਆ ਕਰੇਂਗਾ?
ਹਾਂ, ਓਨੀ ਲਾਇਆ ਕਰੂੰ।
ਕਿੰਨੇ ਡੰਡ ਮਾਰ ਦਿਆ ਕਰੇਂਗਾ?
ਡੰਡ ਜਿੰਨੇ ਆਖਿਆ ਕਰੂੰ।
ਮੈਂ ਕਿੰਨੀ ਕੁ ਮਿਹਨਤ ਲਾਉਣਾ ਹੁੰਦਾ ਜਦੋਂ ਮੈਂ ਲਾਉਣਾ ਹੁੰਦਾ?
ਤੁਸੀਂ ਵਾਹਲੀ ਵਾਹਵਾ ਲਾਉਂਦੇ।
ਮੇਰੇ ਨਾਲੋਂ ਜ਼ਿਆਦਾ ਲਾਉਂਦਾ ਕਿ ਥੋੜੀ ਲਾਉਂਦਾ?
ਕੌਣ?
ਗੁਰਦੇਵ।
ਉਹ ਤੇ ਇੱਕ ਡੰਡ ਮਾਰ ਕੇ ਹਟ ਜਾਂਦਾ।
ਲੈ, 16।
ਤੈਨੂੰ ਕੋਚ ਨਾ ਰਖਾ ਦਈਏ ਉਹਦਾ? ਦਾਦਾ ਨਹੀਂ ਆ।
ਅੱਗੇ ਉਹਦੇ ਵੱਲ ਈ ਹੁੰਦਾ ਧਿਆਨ।
ਹੈਂ?
ਅੱਗੇ ਉਹਦੇ ਵੱਲ ਈ ਹੁੰਦਾ ਧਿਆਨ।
ਤੇਰਾ?
ਹਾਂ।
Very good, very good. ਤੂੰ ਛਾਪਾ ਮਾਰਦਾ ਫਿਰ ਉਹਦੇ ਤੇ। ਤੂੰ ਕਹਿੰਦਾ ਨਹੀਂ ਹੁੰਦਾ, ਹੱਥ ਥੱਲੇ ਰੱਖ ਨਾ, ਵੇਖਣਗੇ ਕੀ ਫਿਰ ਤੈਨੂੰ? ਮੂੰਹ ਤੋਂ ਥੱਲੇ ਕਰ ਹੱਥ, ਤੈਨੂੰ ਥੱਲੇ ਕਰ ਹੱਥ। ਨਹੀਂ, ਓਦਾਂ ਤੇਰੇ ਨਾਲ ਗੱਲਾਂ ਬਾਤਾਂ ਤੇ ਕਰਦਾ ਹੋਣਾ ਵੀ ਕੀ ਗੱਲ ਕਰਨੀ ਆ, ਕਿੱਦਾਂ ਕਿੱਦਾਂ, ਸਲਾਹਾਂ ਤੇ ਕਰਦੇ ਹੁੰਦੇ ਜੇ, ਕੋਈ ਨਾ ਕੋਈ ਤੇ ਕਰਦੇ ਹੋਣੇ ਆ ਬਾਹਰ ਗੱਲਾਂ ਬਾਤਾਂ।
ਮੈਂ ਗੱਲਾਂ ਬਾਤਾਂ ਨਹੀਂ, ਮੈਂ ਸਾਈਕਲ ਹੀ ਚਲਾਉਂਦਾ ਹੁੰਦਾ।
ਸਾਈਕਲ ਹੀ ਚਲਾਉਂਦਾ ਰਹਿਣਾ ਲਾਗੇ। ਚਲੋ ਠੀਕ ਹੈ ਫਿਰ, ਬਾਕੀ ਚਲੋ। ਚੱਲੀਏ? ਚੱਲ ਚੱਲ ਫਿਰ। ਚਲੋ, ਚਲੋ, ਚਲੋ। ਤੁਰੋ। ਹੋਰ ਜੀ?
ਚੱਲ ਵੀ।
ਚੱਲ ਭਲਵਾਨਾ, ਲੀੜੇ ਬਦਲ ਲੈ। ਓਏ, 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 ਤੁਹਾਡੀ ਭੈਣ ਨੂੰ। ਕਮਰਾ ਹਿੱਲ ਗਿਆ, ਉਹ ਕਮਰਾ ਹਿੱਲ ਗਿਆ, ਭਲਵਾਨ ਨੇ ਲੀੜੇ ਲਾਹ ਲਏ ਤੇ। ਉਹ ਐਂ ਕਰਕੇ, ਕਰੀਂ, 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 ਕਰੀਂ। ਆਹ, ਕਾਂਗੜੀ ਭਲਵਾਨ ਆ ਗਿਆ ਸਾਡਾ। ਕਰੀਂ ਫੇਰ। ਚੱਲ ਡੰਡ ਮਾਰ ਦੇ, ਡੰਡ, ਡੰਡ। ਚੱਲ ਕਿੰਨੇ ਡੰਡ ਮਾਰਦਾ? ਇਹ ਲੋਹਾ ਹੀ ਲੋਹਾ। ਹਾਂ, ਇਹ ਲੋਹਾ। ਸੁਣਾ, ਉਧਰ ਮਸਲ ਨਿਕਲਦਾ ਥੱਲੇ। ਚੱਲ, ਸ਼ਾਬਾਸ਼। ਚੱਲ ਦੂਜੇ ਡੰਡ ਮਾਮੂ ਵਾਲੇ ਮਾਰ ਦੇ ਦੋ। ਦੋ, ਚੱਲ। ਆਹਾ, ਆਹਾ, ਚੱਲ ਬਸ ਕਰ, ਬਸ ਕਰ। ਤੀਲੀ ਭਲਵਾਨ। ਇਹ ਭਲਵਾਨ ਸਾਡਾ ਆਇਆ ਚੰਡੀਗੜ੍ਹ ਰੂਮ ਦੇ ਵਿੱਚ।
ਆ ਵੇਖੋ, ਦੁੱਧ ਆ ਗਿਆ ਵਾ ਤੇ ਆ ਵੇਖੋ, ਅਸੀਂ ਆ ਜਿਹੜੇ ਕਮਰੇ ਦੇ ਵਿੱਚ ਰੁਕੇ ਆ ਤੇ ਉਧਰ ਟੀਵੀ ਲੱਗਾ ਵਾ, ਉਧਰ ਪੱਖਾ ਲੱਗਾ ਏ, ਕਿੰਨਾ ਸੋਹਣਾ ਰੂਮ ਆ।
ਕੀ ਲਾਉਣ ਲੱਗਾ ਓਏ? ਹੈਂ? ਕਿੱਦਾਂ? ਫਿਲਮ ਕਿਹੜੀ? ਮਾਮਾ ਸੌਂਈਏ, ਮੁੜ ਕੇ ਤੜਕੇ ਜਾਣਾ ਈ ਆਪਾਂ ਹਸਪੀਟਲ। ਨਹੀਂ ਤਾਂ ਸੌਂ ਜਾ, ਮੁੜ ਕੇ ਉੱਠਣਾ ਨਹੀਂ ਤੂੰ ਤੜਕੇ। ਮੈਂ ਦੱਸਤਾ ਈ ਤੈਨੂੰ, ਹੈਂ? ਕਿੰਨੇ ਵਜੇ ਉੱਠੇਂਗਾ? ਹੈਂ?
ਜਿੰਨੇ ਵਜੇ ਜਾਗ ਆ ਗਈ, ਓਨੇ ਵਜੇ ਉੱਠ ਜਾਣਾ।
ਤੂੰ ਹੀ ਉਠਾਉਣਾ ਈ, ਮੈਂ ਤੈਨੂੰ ਪਤਾ ਲੇਟ ਉੱਠਦਾ ਨਾ, ਮੇਰੇ ਤੋਂ ਨਹੀਂ ਉੱਠਿਆ ਜਾਣਾ।
ਹਾਂਜੀ, ਵਿੱਚ ਦੁੱਧ ਕਿਉਂ ਛੱਡਿਆ ਵਾ?
ਚੱਲ।
ਜਪ, ਮੈਂ ਨਹੀਂ ਪੀਣਾ ਉਹ ਤਾਂ।
ਚੀਕ ਲਾ ਗਏ।
ਉਲਟੀ ਆ, ਉਲਟੀ ਆ, ਨਹੀਂ ਕਰਦਾ, ਹੱਥ ਫੜਾ ਕੇ ਰੱਖ, ਫਿਰ ਮੈਂ ਉੱਤੇ ਮਾਰਨੀ। ਨਹੀਂ, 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 ਜਾ ਫਿਰ ਇੱਥੇ ਮੈਂ ਮਾਰਨੀ ਮੂੰਹ ਤੇ ਪਰਲ ਕਰਦੀ। ਭਾਈ ਜੱਗ ਹੁਣ।
ਪੀਓ, ਪੀਓ, ਦੁੱਧ, ਦੁੱਧ ਪੀਓ, ਸਾਰਾ ਪੀਣਾ ਸਾਰਾ ਹੀ।
ਮੱਝ ਦਾ ਦੁੱਧ ਦਿੱਤਾ ਤੁਹਾਨੂੰ ਮੈਂ।
ਨਹੀਂ, ਪੈਕਟ ਵਾਲਾ। Very good, very good.
ਭੂਤਾਂ ਵਾਲੀ ਫਿਲਮ ਵੇਖਣੀ ਆ।
ਹੁਣ ਪਾਪਾ ਕਹਿੰਦਾ ਰਹਿਣ ਦੇ।
ਸੌਂਈਏ ਪੁੱਤ, ਹੁਣ ਟਾਈਮ ਬੜਾ ਹੋ ਗਿਆ ਈ, ਆ ਜਾ।
ਸਵੇਰੇ।
ਦਿਨੇ ਉੱਠਣਾ ਵਾ, ਜਾਣਾ ਵੀ ਆ, ਆ ਜਾ। ਉਹ ਲਾ ਲਾ ਯੂਰਿਨ ਬੈਗ ਕਿੱਥੇ ਈ? ਲਾ ਲਾ ਪੁੱਤ, ਆ ਜਾ।
ਓਏ ਨਾ ਛੇੜੀ ਇਹਨੂੰ, ਕਰੀ ਜਾਂਦਾ।
ਮੁੜ ਕੇ ਪੁੱਤ ਬੰਦ ਹੋ ਜਾਊਗਾ ਈ। ਆ ਜਾ। ਥੱਲੇ ਤੋੜਾ ਫੜ ਕੇ ਲਿਆ।
ਲਿਫਾਫਾ।
ਕਿੰਨੇ ਦਾ ਹੈਗਾ, ਕਿੰਨੇ ਦਾ ਪਹਿਲਾਂ ਦੱਸ ਦੇ।
ਦੱਸੋ ਤੇ आपको।
ਨਹੀਂ, 1000 ਜ਼ਿਆਦਾ ਵਾ।
वो 1500 का ले गया अभी। तभी तो उसने कुछ बोला नहीं है। मैंने बताया ना, तभी तो बोला ही नहीं उसने कुछ।
1000 ਰੁਪਈਆ ਦੋਵਾਂ ਦਾ ਦੇ ਦਈਏ, ਉਹਦਾ ਤੇ ਇਹਦਾ ਫੇਰ।
ਮੁੰਡੇ ਕੁੱਤੇ ਗੱਡੀ ਵੇਖ ਕੇ ਰੇਟ ਲਾਈ ਜਾਂਦੇ ਆਪਦਾ। ਗੱਡੀ ਵੇਖ ਕੇ ਰੇਟ ਲਾਈ ਜਾਂਦੇ।
ਰੇਟ ਲਾਈ ਜਾਂਦੇ ਮਾਮੇ ਵੀ ਇੰਨੇ ਜੋਗੇ ਨਹੀਂ। ਜੇ ਮੰਨ ਲੈ ਜਦੋਂ ਚੱਲ ਪਏ, ਇੱਥੋਂ ਇਹਨੂੰ ਕੱਟ ਦੇ, ਇੱਥੋਂ ਫੁੱਟ ਪਊ ਕਿ ਨਹੀਂ?
हाँ, फुट जाऊ। चल पाए तो इससे नहीं काटना है, इधर से काटना है।
अच्छा।
ऐसे।
ਠੀਕ ਹੈ, ਕੱਚੇ ਕੱਚੇ ਵਾਲੇ।
हाँ।
ਪੱਕੇ ਵਾਲੇ ਨਹੀਂ ਕੱਟਣੇ।
पक्के वाले नहीं काटना, क्योंकि इधर दो टानी हो जाएगा। यहाँ से काटोगे फिर ऐसे रहेगा। इसमें से फूटेगा, इसमें से फूटेगा, इसमें से फूटेगा।
ਉਤਰਾਵੇ ਕੱਟਿਆ ਇੱਥੋਂ।
हाँ। बहुत बच्चा है इधर को। ये वाला ले लो जो पकड़े हो।
ਆਹ ਜਿਹੜਾ?
हाँ, ये बच्चा है ना। बड्डा बूटा लेना है यार।
ਇਹਦੀ ਟਾਹਣੀ ਕੱਟ ਦੇਂਗਾ ਇਹਦੀ?
हाँ, कट जानी।
ਇਹ ਫੇਰ ਹੋ ਜਾਂਦੀ ਕਹਿੰਦੇ। ਹੋ ਜਾਂਦੀ ਏ?
अभी नहीं होना।
ਕਦੋਂ ਹੁੰਦੀ ਏ?
ये जनवरी से आगे।
ਫਿਰ ਖਲੋ ਜਾ ਇੱਕ ਮਿੰਟ ਯਾਰ, ਫਿਰ ਸੋਹਣਾ। ਇਹ ਕਾਹਦਾ ਬੂਟਾ?
ये चक देसी। ਨੀਮ, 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 ਨੀਮ।
ਇਹ ਅਮਰੀਕਨ ਨਿੰਮ, ਅਮਰੀਕਨ ਨਿੰਮ।
ਅੱਛਾ।
ਇਹ ਵਾਹਵਾ ਮਤਲਬ ਆ, ਇਹਦੀ ਹਰਿਆਵਲ ਜਿਹੀ ਬੜੀ ਜ਼ਿਆਦੀ ਹੈ।
ਇਹਦੀ?
ਹਾਂ, ਬਹੁਤ ਸੋਹਣੀ ਹੈ। ਇਹ ਜਿਵੇਂ ਆਪਾਂ ਘਰ ਲਾਉਣੇ ਬਹਿ ਬੂਹ ਤੇ ਐਂ ਪੂਰਾ ਛਾਂ ਵਾਲਾ ਬੂਟਾ।
ਜੰਗਲ ਵੱਧ ਜਾਂਦੀ ਹੈ।
ਹਾਂ, ਇਹ ਉਹੋ ਜਿਹਾ ਜੀ। ਤੇ ਇਹਦੇ ਫੁੱਲ ਇਹਨੂੰ ਐਂ ਲਾਲ ਜਿਹੇ ਫੁੱਲ ਵੀ ਆਉਣੇ ਨਾਲ।
ਅੱਛਾ।
ਆਹ ਮਤਲਬ ਪੱਤੇ।
ਪੱਤੇ ਲਾਲ ਆਉਣੇ ਆ।
ਹਾਂ।
ਵੀ ਪੂਰਾ ਮੰਜਾ ਮੁੰਜਾ ਡਾਹੁਣ ਨੂੰ ਪੂਰੀ ਵਧੀਆ।
ਮੰਜਾ ਡਾਹ ਕੇ ਬਹਿਣ ਲਈ ਆ, ਗੱਡੀ ਲਾਈ ਹੋਏ ਆ, ਪੂਰੀ ਛਾਂ ਵਾਲੀ ਆ।
ਛਾਂ ਵਾਲੀ।
ਤੇ ਸੋਹਣਾ ਬੜਾ ਲੱਗਦਾ। ਬੜਾ ਸ਼ਹਿਰ 'ਚ ਬੜਾ ਲੱਗਾ ਹੁਣ ਸਾਰੇ।
ਅੱਛਾ। ਹਾਂ। ਕੀ ਨਾਂ ਕੀ ਇਹਦਾ?
ਅਮਰੀਕਨ ਨਿੰਮ।
ਆਪਣੇ ਪੂਰੀ ਵਧੀਆ ਚੱਲਦੀ ਏ।
ਹਾਂ, ਬਹੁਤ ਵਧੀਆ। ਇਹ ਚੱਲੀ ਚੱਲੀ ਹੁੰਦੀ ਉਸੇ ਵੇਲੇ।
ਉਹ ਯਾਰ, ਇੱਕ ਬੂਟਾ ਹੁੰਦਾ ਜਿਹੜਾ ਬਿਮਾਰੀਆਂ ਬਮੂਰੀਆਂ ਵਾਸਤੇ ਕਹਿੰਦੇ ਉਹ ਹੁੰਦਾ, ਪੱਤਾ ਵੀ ਉਹਦਾ ਖਾ ਲਈਏ, ਬੜਾ ਵਧੀਆ ਹੁੰਦਾ, ਆਕਸੀਜਨ ਬੜੀ ਵਧੀਆ ਦਿੰਦਾ ਉਹ। ਮੈਨੂੰ ਨਾਂ ਨਹੀਂ ਉਹਦਾ ਯਾਦ ਨਹੀਂ ਆਉਣ ਡਿਆ ਯਾਰ। ਉਹ ਪਿੱਪਲ ਚਾਹੀਦਾ, ਪਿੱਪਲ ਜਿਹੜਾ
गमले में लगाओगे तो
ਥੱਲਿਓਂ ਵੱਡਾ, ਜੜ੍ਹਾਂ ਵਾਲਾ ਵੱਡਾ ਹੋ ਜੇ ਥੱਲਿਓਂ। ਉਹ ਜਾਂ ਕਹਿੰਦੇ ਉਹ ਕੰਧ ਕੁੰਧ ਚੋਂ ਕੱਢਣਾ ਪੈਂਦਾ।
ये गमले में लगाओगे तो कोई नहीं, तो बड्डा नहीं होगा ज्यादा।
हैं?
ज्यादा बड्डा नहीं होगा।
नहीं होगा?
नहीं होगा।
ਨਹੀਂ, ਅੱਗੇ ਬੋਹੜ ਲਾਇਆ ਨਾ, ਬੋਹੜ ਜਿਸ ਤਰ੍ਹਾਂ ਉਹ ਐਡੀ ਜੜ੍ਹ ਆ ਉਹਦੀ ਥੱਲੇ। ਹਾਂ। ਉਹ ਕਿੱਦਾਂ ਵੱਡਾ ਬੜਾ, ਐਡਾ ਮੋਟਾ ਵਾ ਥੱਲਿਓਂ, ਐਡਾ। ਹਾਂ। ਤੇ ਉੱਤੋਂ ਨਿੱਕਾ ਜਿਹਾ ਹੀ ਆ ਬੋਹੜ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਜੀ? ਸਾਰੇ ਜਣੇ ਠੀਕ ਠਾਕ? ਅੱਜ ਆਪਾਂ ਚੱਲੇ ਆਂ ਅੰਮ੍ਰਿਤਸਰ ਤੇ ਅਜੇ ਮੈਚਾਂ ਤੋਂ ਹੈਗੀਆਂ ਛੁੱਟੀਆਂ। ਮੈਚ ਹੁਣ ਆਪਣਾ ਹੈਗਾ ਵਾ 5 ਤਰੀਕ ਨੂੰ ਤੇ ਉਸ ਤੋਂ ਬਾਅਦ ਚ 5 ਤੋਂ ਬਾਅਦ ਚ ਫਿਰ 9 ਨੂੰ ਪੱਧਰੀ, 9 ਤੋਂ ਬਾਅਦ ਚ ਫਿਰ 10 ਨੂੰ, 10 ਤੋਂ ਬਾਅਦ ਚ ਫਿਰ 11 ਨੂੰ ਪੰਜਵੜ, 11 ਤੋਂ ਬਾਅਦ ਚ ਤੇ ਲਗਾਤਾਰ ਹੀ ਚਾਰ ਪੰਜ ਮੈਚ ਆ ਲਗਾਤਾਰ। ਤੇ ਓਨੇ ਦਿਨ ਵਿਹਲੇ ਆ। ਪਹਿਲੋਂ ਗਏ ਸੀ ਚੰਡੀਗੜ੍ਹ ਤੇ ਚੰਡੀਗੜ੍ਹ ਤੋਂ ਰਾਤੀਂ ਆਏ ਵਾਪਸ। ਤੇ ਮੈਂ ਕਿਹਾ ਗੱਲਾਂ ਬਾਤਾਂ ਕਰੀਏ ਆਪਣੇ ਭਰਾਵਾਂ ਨਾਲ। ਵਲੌਗ ਬਣਿਆ ਨਹੀਂ ਆਪਣਾ, ਫਿਰ ਤੁਹਾਨੂੰ ਪਤਾ ਮੈਚ ਦੇ ਉੱਤੇ ਬਣਾਈਦਾ ਵਲੌਗ, ਵਲੌਗ ਬਣਿਆ ਨਹੀਂ। ਤੇ ਬਾਕੀ ਥੋੜ੍ਹਾ ਮੌਸਮ ਅਜੇ ਹੋਇਆ ਉਦਾਂ ਦਾ, ਇੱਕ ਜਿੱਥੇ ਪ੍ਰੈਕਟਿਸ ਕਰਦੇ ਆ ਵੀ ਥਾਂ ਗਿੱਲੀ ਜਿਹੀ ਹੋ ਗਈ ਆ, ਮੀਂਹ ਬੜਾ ਪਿਆ ਵਾ, ਤੇ ਤਾਂ ਕਰਕੇ ਫਿਰ ਵਲੌਗ ਬਣਿਆ ਨਹੀਂ ਅਜੇ। ਫਿਰ ਅੱਜ ਤੁਰ ਫਿਰ ਕੇ ਬਣਾ ਲੈਨੇ ਵਲੌਗ, ਗੱਲਾਂ ਬਾਤਾਂ ਇਦਾਂ ਹੀ। ਫਿਰ ਅੱਜ ਇੱਕ ਮੁੰਡੇ ਨੂੰ ਮਿਲਣਾ ਸੀ ਸ਼ਹਿਰ, ਉਹਨੂੰ ਮਿਲ ਕੇ ਆਉਣਾ। ਬਾਹਰੋਂ ਆਇਆ ਮੁੰਡਾ ਤੇ ਬੜੇ ਫੋਨ ਕਰਦਾ ਸੀ ਕਿ ਭਲਵਾਨ ਜੀ ਮਿਲਣਾ ਤੁਹਾਨੂੰ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਜੀ ਆਇਆਂ ਨੂੰ। ਪਹਿਲੋਂ ਘਰੇ ਵੀ ਮਿਲ ਗਿਆ ਸੀ ਤੇ ਹੁਣ ਕਹਿੰਦਾ ਅੰਮ੍ਰਿਤਸਰ ਆਓ, ਆਪਾਂ ਬਹਿਨੇ ਆਂ, ਕਰਦੇ ਗੱਲਾਂ ਬਾਤਾਂ। ਤੇ ਅੰਮ੍ਰਿਤਸਰ ਜਾਣ ਡਿਆ ਸੀ ਤੇ ਬਾਕੀ ਚਲੋ ਜਿੱਦਾਂ ਵੀ ਹੋਈ ਗੱਲਬਾਤ ਕਰਦੇ ਆਂ ਤੁਹਾਡੇ ਨਾਲ ਸਾਂਝੀ। ਤੇ ਹੁਣ ਮੌਸਮ ਹੋ ਗਿਆ ਵਧੀਆ, ਅੱਗੇ ਨਾਲੋਂ ਗਰਮੀ ਘਟੀ ਆ, ਅੱਗੇ ਨਾਲੋਂ ਘਟੀ ਆ ਗਰਮੀ, ਹੁਣ ਮੀਂਹ ਮੂੰਹ ਪਏ ਆ। ਤੇ ਬਾਕੀ ਚਲੋ ਚੱਲ ਸੋ ਚੱਲ ਹੀ ਆ ਕੰਮ ਮੈਚਾਂ ਮੁੱਚਾਂ ਦਾ, ਇਦਾਂ ਹੀ ਸਾਰਾ ਕੁਝ ਚੱਲੀ ਜਾਣਾ। ਤੇ ਬਾਕੀ ਮੇਰੇ ਭਰਾ ਸਾਰੇ ਜਾਣੇ ਦੱਸੋ, ਪਰਿਵਾਰ ਠੀਕ ਠਾਕ ਆ ਸਾਰਿਆਂ ਦਾ? ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ। ਤੇ ਬਾਕੀ ਮਹਾਰਾਜ ਕਿਰਪਾ ਹੀ ਰੱਖੇ ਸਾਰੇ ਭਰਾਵਾਂ ਤੇ, ਜਿੰਨੇ ਮੇਰੇ ਵਲੌਗ ਵੇਂਹਦੇ ਆ ਸਾਰਿਆਂ ਤੇ ਮਹਾਰਾਜ ਮਿਹਰ ਭਰਿਆ ਹੱਥ ਰੱਖੇ ਤੇ ਸਦਾ ਹੀ ਸਾਰੇ ਜਣੇ ਚੜ੍ਹਦੀ ਕਲਾ ਚ ਰਹੋ। ਤੇ ਬਾਕੀ ਜਿੱਦਾਂ ਜਿੱਦਾਂ ਹੁੰਦਾ ਫਿਰ ਮਾਰਦੇ ਆਂ ਗੱਪ ਸ਼ੱਪ ਤੁਹਾਡੇ ਨਾਲ। ਤੇ ਰਾਜਾ ਸਿੰਘ ਜੀ, ਆਪਾਂ ਗੱਡੀ 'ਚ ਤੇਲ ਵੀ ਪਾਉਣਾ ਜੀ ਅੱਜ। ਹੈਂ, ਏਦਾਂ ਚੱਲਦੀ ਸੋਹਣੀ ਲੱਗਦੀ ਆ ਜਦੋਂ ਤੇਲ ਪਾਉਣਾ ਪੈਂਦਾ ਨਾ। ਹੈਂ, ਚਲੋ ਮਹਾਰਾਜ ਮਿਹਰ ਕਰੇ। ਅੱਜ ਇਹਦੀ ਟੈਂਕੀ ਵੀ ਫੁੱਲ ਕਰਾਉਣੀ ਆ। ਤੇ ਬਾਕੀ ਚਲੋ ਜਿੱਦਾਂ ਦੀਆਂ ਹੋਈਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਆਂ। ਹੈਂ?
ਦੋ ਤਿੰਨ ਗੇੜੇ ਕੱਢਦੀ ਸ਼ਹਿਰ ਦੇ।
ਚਲੋ ਕੋਈ ਨਹੀਂ, ਮਹਾਰਾਜ ਮਿਹਰ ਕਰੇ, ਕੋਈ ਨਹੀਂ, ਕਰਦੇ ਆਂ।
ਜੇ ਵਾਹਿਗੁਰੂ ਨੇ ਦਿੱਤੀ ਆ ਤੇ ਵਾਹਿਗੁਰੂ ਆਪੇ ਤੇਲ ਪਾਈ ਜਾਂਦਾ, ਬੰਦਾ ਕੌਣ ਹੁੰਦਾ ਸਾਰਾ ਕੁਝ ਕਰਨ ਵਾਲਾ? ਕਦੀ ਆਪਾਂ ਸੋਚਿਆ ਹੀ ਕਿ ਰੂਬੀਕੌਨ ਦੇ ਵਿੱਚ ਬਵਾਂਗੇ ਜਾਂ ਰੂਬੀਕੌਨ ਲਵਾਂਗੇ? ਇਹ ਰਾਵਾਂ ਦੇ ਵਿੱਚ ਦੀ ਸਾਈਕਲ ਤੇ ਜਾਈਦਾ ਸੀ ਸੁਰ ਸਿੰਘ ਨੂੰ, ਤੇ ਅੱਜ ਮਹਾਰਾਜ ਨੇ, ਬਾਪੂ ਦਇਆ ਹੋਣੇ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਤੇ ਅੱਜ ਆਪਾਂ ਰੂਬੀਕੌਨ ਤੇ ਚੜੇ ਫਿਰਦੇ ਆ। ਤੇਲ ਤੂਲ ਵੀ ਉਹਨੇ ਪਾਈ ਜਾਣਾ ਆਪੇ ਹੀ। ਆਪਾਂ ਨਹੀਂ ਕਹਿੰਦੇ ਕਿ ਆਪਾਂ ਕਰਦੇ ਆ ਜਾਂ ਕਿ ਮੈਂ ਕੋਈ ਵਡਿਆਈ ਲਵਾਂ ਆਪਣੀ ਵੀ ਮੈਂ ਇਦਾਂ ਫਲਾਣ ਢੀਂਗ। ਇਹ ਸਾਰਾ ਕੁਝ ਵਾਹਿਗੁਰੂ ਕਰਦਾ। ਜੋ ਕੁਝ ਦਿੰਦਾ ਬੰਦੇ ਨੂੰ ਕਰਦਾ, ਉਹ ਪਰਮਾਤਮਾ ਹੀ ਕਰਦਾ ਸਾਰਾ ਕੁਝ। ਕੀ ਹੈ?
ਪੈਨ ਦੇ ਨਾਲ ਪਿੱਛੇ ਮੋਟਰ ਲਾ
ਹੈਂ? ਕਿੱਦਾਂ?
ਪਿੱਛੇ ਮੋਟਰ ਲਾ ਦੀ।
ਅੱਛਾ, ਆਹ ਮੋਟਰ ਆ।
ਹਾਂ, ਮੋਟਰ।
ਅੱਛਾ, ਆਹ ਪੈਨ ਆ ਤੇ ਇਦਾਂ ਕੀ ਹੋਊ ਇਦਾਂ?
ਤਾਰ ਲਾ ਦੇਣੀ।
ਕਿੱਦਾਂ? ਆਹ ਕਾਹਦੀ ਬੈਟਰੀ ਹੈ? ਚਲਾ, ਚਲਾ, ਕਿੱਦਾਂ ਚੱਲਦਾ?
ਸਵਿੱਚ ਲੱਗ ਜਾਣਾ ਇੱਥੇ।
ਹੈਂ?
ਸਵਿੱਚ।
ਸੁੱਚ ਵੀ ਲਾਏਗਾ? ਅੱਛਾ, ਹੁਣ ਇਹੋ ਜਿਹੇ ਤੂੰ ਤੇ ਕਿਹਾ ਮੈਂ ਕਬੱਡੀ ਖੇਡਣੀ ਤੇ ਤੂੰ ਫੇਰ, ਹੈਂ?
ਇਹ ਕੰਮ ਕਰੇ ਜਦੋਂ ਵੱਡਾ ਹੋ ਜੂ ਫਿਰ ਇਹ ਛੱਡ ਦੂੰ ਫਿਰ।
ਅੱਛਾ, ਅਜੇ ਆਹ ਕੰਮ ਪੁੱਠੇ ਹੀ ਕਰਨੇ ਆ ਅਜੇ। ਤੇ ਕੀ ਵਾਹੁਣ ਕੀ ਡਿਆ ਏਂ?
ਜਪ ਗੀਤ।
ਅੱਛਾ, ਵਾਹੀਂ ਮਾੜਾ ਜਿਹਾ ਲਿਖੀਂ ਜਪ ਗੀਤ। ਇੱਕ ਮਿੰਟ, ਆ ਲਾਗੇ ਜ਼ੂਮ ਕਰੀਂ। ਚੱਲ ਬਾਈ, ਲਿਖੀਂ ਜਪ ਗੀਤ। ਤੇ ਮੂੰਹ ਦਾ ਕਿਉਂ ਜ਼ੋਰ ਲੱਗਣ ਡਿਆ ਵਾ? ਕੀ ਗੱਲ ਆ? ਹੈਂ? ਕੁੱਤੇ ਕੰਮ ਛੱਡ ਦੇ ਓ, ਛੱਡ ਦੇ ਕੁੱਤੇ ਕੰਮ। ਆ ਮਾੜੇ ਜਿਹੇ ਨਾ ਕਮੈਂਟ ਕਰਕੇ ਦੱਸਿਓ ਵੀ ਆ ਜਿਹੜੀਆਂ ਚੀਜ਼ਾਂ ਇਹ ਕਰਨ ਡਏ ਆ ਤੇ ਕਰਨ ਵਾਲੀਆਂ ਵਾ। ਆ ਕੀ ਬਣਾਇਆ ਵੇ, ਚੰਗੀ ਤਰ੍ਹਾਂ ਜ਼ੂਮ ਆ ਵੇ। ਆ ਪਹਿਲਾਂ ਨਾ ਕੀ ਪੈਡ ਸੀ ਏਡੀ ਵਧੀਆ, ਉਹ ਤੋੜ ਕੇ ਵਿੱਚੋਂ ਉਹਦੇ ਬੈਟਰੀ ਕੱਢੀ ਆ ਵੇਖੋ। ਤੇ ਉਹਦੇ ਵਿੱਚੋਂ ਨਾ ਤੋੜ ਕੇ, ਏਡੀ ਵਧੀਆ ਹੈਗੀ ਤੇ ਉਹਦੇ ਚੋਂ ਤੋੜ ਕੇ ਬੈਟਰੀ ਕੱਢੀ ਐ। ਬੈਟਰੀ ਕੱਢ ਕੇ ਤੇ ਆਹ ਮੋਟਰਾਂ ਪਤਾ ਨਹੀਂ ਗੱਡੀਆਂ ਚੋਂ ਕੱਢ, ਗੱਡੀ ਚੋਂ ਕੱਢੀ ਨਾ ਮੋਟਰ। ਹਾਂ।
ਇਹ ਬੜੇ ਚਿਰ ਦੀਆਂ ਪਈਆਂ।
ਬੜੇ ਚਿਰ ਦੀਆਂ ਆਈਆਂ ਕਿੱਥੋਂ ਪਈਆਂ ਵਾ?
ਉਹ ਗੱਡੀ ਦੇ ਵਿੱਚੋਂ ਨਿਕਲੀਆਂ।
ਹੈਂ?
ਗੱਡੀ।
ਤੂੰ ਤੇ ਪ੍ਰੋਮਿਸ ਕੀਤਾ ਇਹਨਾਂ ਨੂੰ ਕਿ ਮੈਂ ਕਬੱਡੀ ਖੇਡੂੰਗਾ ਤੇ ਮੈਂ ਕੁੱਤੇ ਕੰਮ ਛੱਡ ਦੂੰਗਾ, ਤੇ ਤੂੰ ਤੇ ਫੇਰ ਪ੍ਰੋਮਿਸ ਤੋੜਤਾ ਈ।
ਜਿੰਨੇ ਚਿਰ ਨਾਲੀ ਲੱਗੀ ਆ ਨਾ, ਓਨੇ ਚਿਰ ਤੇ ਇਹ ਕੰਮ ਕਰੂੰਗਾ।
ਹਾਂ, ਹਾਂ।
ਜਦੋਂ ਨਾਲੀ ਲੱਥ ਗਈ ਫਿਰ ਮਿਹਨਤ ਸ਼ੁਰੂ ਕਰ ਦੂੰਗਾ, ਬਾਅਦ ਚ ਕੰਮ ਫਿਰ।
ਮਿਹਨਤ ਉਦੋਂ ਸ਼ੁਰੂ ਕਰ ਦੇਂਗਾ?
ਹਾਂ, ਇਹ ਨਹੀਂ ਕਰਿਆ।
ਪੱਕਾ ਵਾਅਦਾ ਨਾ?
ਪੱਕਾ ਵਾਅਦਾ।
ਚੱਲ ਕਹਿੰਦਾ ਵੀ ਜਿੰਨਾ ਚਿਰ ਮੈਂ ਠੀਕ ਨਹੀਂ ਹੁੰਦਾ, ਠੀਕ ਹੋਣ ਨੂੰ ਬਸ 20 ਤਰੀਕ ਦਿੱਤੀ ਡਾਕਟਰਾਂ ਨੇ, ਉਸ ਤੋਂ ਬਾਅਦ ਚ ਠੀਕ ਹੀ ਠੀਕ ਹੈ। ਉਸ ਤੋਂ ਬਾਅਦ ਚ ਮੈਨੂੰ ਸਕੂਲ ਸਕਾਲ ਦਾ ਵੀ ਨਹੀਂ ਜ਼ਿਆਦਾ। ਆਪਾਂ ਰੁਮਾਲੀ ਕੱਛਾ ਲੈ ਦੇਣਾ ਤੈਨੂੰ ਇੱਕ ਪੂਰਾ, ਤੇ ਐਡਾ ਕੁ ਮੈਂ ਡੰਡਾ ਲੈ ਲੈਣਾ ਮੁੜ ਕੇ ਐਡਾ ਕੁ। 4 ਵਜੇ ਉਠਾਇਆ ਕਰੂੰ ਪੁੱਤ, 4 ਵਜੇ, ਠੀਕ ਹੈ? ਜਿੰਨਾ ਚਿਰ ਕੁੱਤੇ ਕੰਮ ਕਰਨੇ ਕਰ ਲਾ ਸਾਰੇ। ਰੋਟੀ ਖਾਧੀ ਹੈ?
ਖਾਧੀ।
ਮੀਟ ਖਾਧਾ? ਪਕੌੜੇ ਖਾਧੇ ਆ?
ਖਾਧੀ।
ਲੱਗ ਜੂ ਪਤਾ। ਚੱਲ ਡੋਲਾ ਦਿਖਾ ਮਾੜਾ ਜਿਹਾ। ਦਿਖਾਈ ਡੋਲਾ। ਦਿਖਾਈ, ਦਿਖਾਈ। ਆਹਾ, ਚੱਲ ਫੜਾ ਦੇ। ਨਿਕਲੀ ਹੱਡੀ ਵਿੱਚੋਂ, ਹੈਂ? ਨਿਕਲਦਾ, ਨਿਕਲਦਾ, ਦਿਖਾਈ, ਦਿਖਾਈ ਮਾੜਾ ਜਿਹਾ। ਹੈਂ, ਹੈਂ, ਹੈਂ। ਚੱਲ ਚਲਾਓ ਭਾਜੀ, ਆਪਦੇ ਕੰਮ ਕਰੋ ਤੁਸੀਂ। ਇਹ ਕਿੱਥੋਂ ਚਾਚਾ ਸਿੱਖਦਾ ਰਹਿਣਾ? ਕਿੱਥੋਂ ਵੇਂਹਦਾ ਰਹਿਣਾ? YouTube ਤੋਂ ਹੀ ਨਾ? YouTube ਤੋਂ ਸਾਰਾ ਕੁਝ ਸਿੱਖਣ ਡਿਆ ਨਾ।
ਹਾਲੇ ਤੇ ਇਹੋ ਬਣਾਈ ਆ, ਹਾਲੇ ਪੱਖਾ
ਅੱਛਾ, ਚਲੋ ਠੀਕ ਹੈ।
ਸਮੇਂ ਤੇ ਪੱਖਾ ਬਣਾਇਆ।
ਚਲੋ ਬਾਏ ਬਾਏ। ਹਾਂਜੀ, ਆਪਾਂ ਨੂੰ ਨਾ ਬੜੇ ਮੈਸੇਜ ਆਉਂਦੇ ਮੁੰਡਿਆਂ ਨਵਿਆਂ ਦੇ ਕਿ ਉਸਤਾਦ ਜੀ ਕੋਈ ਖੁਰਾਕ ਦੱਸਿਆ ਕਰੋ, ਖੁਰਾਕ ਕੀ ਖਾਇਆ ਕਰੋ। ਮੇਰੇ ਭਰਾ ਨਾ ਤੁਸੀਂ ਖੁਰਾਕ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕਿਹੜੀ ਖੁਰਾਕ ਖਾਣੀ? ਸਵੇਰੇ ਜੇ ਤੁਸੀਂ ਪ੍ਰੈਕਟਿਸ ਕਰਦੇ ਜੇ, ਪ੍ਰੈਕਟਿਸ ਕਰਕੇ ਜਦੋਂ ਆਉਂਦੇ ਜੇ, ਜੇ ਤੇ ਤੁਸੀਂ ਸਪਲੀਮੈਂਟ ਖਾਂਦੇ ਜੇ, ਵਧੀਆ ਕੋਈ ਸਪਲੀਮੈਂਟ ਤੁਹਾਡੇ ਤੋਂ ਹੈਗਾ, ਪ੍ਰੋਟੀਨ ਹੈਗੀ ਆ, ਜਿਹਦਾ ਵੇਟ ਲੂਜ਼ ਆ, ਉਹ ਜਦੋਂ ਪ੍ਰੈਕਟਿਸ ਕਰਕੇ ਆਉਂਦੇ, ਪਹਿਲੀ ਤੇ ਗੱਲ ਰਗੜਾ ਪੀਆ ਕਰੋ ਤੁਸੀਂ, ਠੀਕ ਹੈ। ਜਦੋਂ ਪ੍ਰੈਕਟਿਸ ਕਰਕੇ ਆਉਂਦੇ, ਜਦੋਂ ਰਗੜਾ ਜ਼ਿਆਦਾ ਚਿਰ ਨਹੀਂ ਪਿਆ ਰਹਿਣ ਦੇਣਾ। ਵੀ ਮੰਨ ਕੇ ਚੱਲੋ ਰਗੜੇ ਲੱਗੇ ਨੂੰ 5-10 ਮਿੰਟ ਹੀ ਹੋਏ ਹੋਣ ਤੇ ਉਧਰੋਂ ਤੁਹਾਡੀ ਪ੍ਰੈਕਟਿਸ ਖਤਮ ਹੋਈ ਹੋਵੇ ਤੇ ਉਸੇ ਵੇਲੇ ਤੁਸੀਂ ਰਗੜਾ ਪੀ ਲੈਣਾ ਆਪਦਾ। ਉਸ ਤੋਂ ਬਾਅਦ ਚ ਰਿਲੈਕਸ ਹੋ ਕੇ, ਠੰਡੇ ਠੁੰਡੇ ਹੋ ਕੇ, ਨਹਾ ਧੋ ਕੇ, ਉਸ ਤੋਂ ਬਾਅਦ ਚ ਆਪਦੀ ਪ੍ਰੋਟੀਨ, ਜੇ ਤੁਹਾਡੇ ਤੋਂ ਵਧੀਆ ਸਪਲੀਮੈਂਟ ਹੈਗਾ ਵਾ ਪ੍ਰੋਟੀਨ, ਵਿੱਚ ਦੋ ਕੇਲੇ ਸੁੱਟੋ, ਵਿੱਚ ਆਂਡੇ ਵੀ ਪਾ ਸਕਦੇ ਜੇ ਤੁਸੀਂ, ਆਂਡੇ ਪਾਓ, ਕੇਲੇ ਪਾਓ, ਪਾ ਕੇ ਤੇ ਉਹ ਪੀ ਲਓ। ਉਸ ਤੋਂ ਬਾਅਦ ਚ ਮੰਨ ਕੇ ਚੱਲੋ ਕਿ ਆ ਜਾਂਦਾ ਰੋਟੀ ਖਾਣ ਦਾ ਟਾਈਮ। ਰੋਟੀ ਖਾਣ ਦਾ ਟਾਈਮ ਆਉਂਦਾ, ਜੇ ਤੇ ਮੰਨ ਕੇ ਚੱਲੋ ਕਿ ਤੁਸੀਂ ਚਿਕਨ ਖਾ ਸਕਦੇ ਜੇ, ਬਣਾ ਸਕਦੇ ਜੇ, ਵੀ ਮੰਨ ਕੇ ਚੱਲੋ ਤੁਹਾਡੇ ਤੋਂ ਇੰਨੀ ਗੁੰਜਾਇਸ਼ ਹੈਗੀ ਆ ਚਿਕਨ ਖਾਣ ਦੀ ਜਾਂ ਉੱਦਾਂ ਨਾਰਮਲੀ ਡਾਈਟ ਖਾਣ ਦੀ, ਹੈ ਨਾ, ਜਿੱਦਾਂ ਦੀ ਹੈਸੀਅਤ ਆ। ਜੇ ਤੇ ਤੁਹਾਡੀ ਹੈਸੀਅਤ ਹੈਗੀ ਆ ਕਿ ਡਾਈਟ ਖਾਣ ਦੀ, ਹੈ ਨਾ, ਮੰਨ ਕੇ ਚੱਲੋ ਕਿ ਤੁਸੀਂ ਵਧੀਆ ਡਾਈਟ ਖਾ ਸਕਦੇ, ਤੁਸੀਂ ਉਹਦੇ 'ਚ ਮੀਟ ਵੀ ਐਡ ਕਰ ਸਕਦੇ ਜੇ। ਜਿਹੜੀ ਦੁਪਹਿਰੇ ਰੋਟੀ ਖਾਣੀ ਹੈ, ਉਹਦੇ 'ਚ ਮੰਨ ਕੇ ਚੱਲੋ ਦੁਪਹਿਰ ਵਾਲੀ ਰੋਟੀ 'ਚ ਚਲੋ ਤੁਸੀਂ ਮੀਟ ਰਹਿਣ ਦਿਓ, ਤੁਸੀਂ ਉਹਦੇ 'ਚ ਜੇ ਮੰਨ ਲਓ ਨਾਰਮਲ ਆਪਣੇ ਘਰ ਦੀ ਸਬਜ਼ੀ ਹੈਗੀ ਆ, ਦਾਲ ਬਣੀ ਆ, ਦਾਲ ਕੋਈ ਵੀ ਚੀਜ਼ ਬਣੀ ਆ, ਮੰਨ ਕੇ ਚੱਲੋ ਇੱਕ ਫਰਾਈ ਪੈਨ ਲਓ, ਫਰਾਈ ਪੈਨ ਦੇ ਵਿੱਚ ਪਾਓ ਘਿਓ, ਇੱਕ ਪਾਓ ਗੰਢਾ, ਹਰੀਆਂ ਮਿਰਚਾਂ, ਤੜਕਾ ਲਾ ਕੇ ਵਿੱਚ ਪਾਓ ਘਿਓ ਅੱਧੀ ਕੜਛੀ, ਜਿੰਨਾ ਵੀ ਤੁਸੀਂ ਬਚਾ ਸਕਦੇ ਜੇ, ਅੱਧੀ ਕੜਛੀ, ਕੜਛੀ ਉਹਦੇ ਵਿੱਚ ਪਾਓ, ਤੜਕਾ ਲਾ ਕੇ ਵਿੱਚ ਆਪਦੀ ਨਾਰਮਲ ਸਬਜ਼ੀ ਜਿਹੜੀ ਘਰੇ ਬਣੀ ਆ ਉਹ ਵਿੱਚ ਪਾਓ, ਕਿਉਂਕਿ ਇਹਦੇ ਨਾਲ ਘਿਓ ਖਾਧਾ ਜਾਂਦਾ ਤੜਕਾ ਲਾ ਕੇ, ਠੀਕ ਆ। ਘਿਓ ਖਾ ਲਿਆ ਤੁਸੀਂ, ਰੋਟੀ ਖਾ ਲਈ, ਰੋਟੀਆਂ ਇੱਕ ਦੋ ਹੀ ਖਾਓ, ਸਬਜ਼ੀ ਜ਼ਿਆਦਾ ਖਾਓ। ਉਹ ਤੋਂ ਬਾਅਦ ਚ ਮੰਨ ਕੇ ਚੱਲੋ ਕੁਝ ਨਹੀਂ ਖਾਣਾ ਹਨਾ, 1 ਵਜੇ ਰੋਟੀ ਖਾ ਲਈ ਹੈ, 11, 12, 1, 2, 3, 4, 5, ਜੇ ਤੁਸੀਂ 4 ਕੁ ਵਜੇ, 5 ਕੁ ਵਜੇ, ਹੁਣ ਤੇ ਮੇਰੇ ਹਿਸਾਬ ਨਾਲ 6 ਕੁ ਵਜੇ ਪ੍ਰੈਕਟਿਸ ਹੁੰਦੀ ਹੈ, ਸ਼ਾਮਾਂ ਨੂੰ ਗਰਮੀ ਜ਼ਿਆਦੀ ਹੈ। ਜੇ ਤੁਸੀਂ ਉਸ ਤੋਂ ਪਹਿਲਾਂ ਤੁਹਾਨੂੰ ਭੁੱਖ ਲੱਗਦੀ ਹੈ, ਕੋਈ ਹਲਕਾ ਫੁਲਕਾ ਖਾਣਾ, ਫਰੂਟ ਫਰਾਟ ਦੁਪਹਿਰੇ ਜੇ ਖਾ ਲਓ, ਕੁਝ ਵੀ ਹੈ ਨਾ, ਹਲਕਾ ਜਿਹਾ ਖਾਣਾ, ਫਰੂਟ ਫਰਾਟ ਖਾ ਕੇ ਤੇ ਉਹ ਮੰਨ ਕੇ ਚੱਲੋ ਰਾਤ ਆ ਜਾਂਦੀ ਹੈ, ਰਾਤ ਨੂੰ ਮੰਨ ਕੇ ਚੱਲੋ ਤੁਸੀਂ ਪ੍ਰੈਕਟਿਸ ਕਰਦੇ ਜੇ, ਵਧੀਆ ਪ੍ਰੈਕਟਿਸ ਠੋਕ ਕੇ ਕਰਦੇ ਜੇ, ਜਾਂ ਤੇ ਐਡ ਕਰੋ ਬੱਕਰਾ ਖਾਇਆ ਕਰੋ ਵਧੀਆ ਬਣਾ ਕੇ, ਤੇ ਜੇ ਤੁਸੀਂ ਬੱਕਰਾ ਮੰਨ ਕੇ ਚੱਲੋ ਨਹੀਂ ਆ, ਚਿਕਨ ਬਣਾ ਕੇ ਖਾਇਆ ਕਰੋ, ਤੇ ਚਿਕਨ ਖਾਇਆ ਕਰੋ, ਜਿਸ ਤਰ੍ਹਾਂ ਮੰਨ ਲਾ ਕਿ ਪੂਰਾ ਤੜਕਾ ਤੁੜਕਾ ਲਾ ਕੇ ਵਧੀਆ ਦੇਸੀ ਘਿਓ ਪਾ ਕੇ ਉਹ ਖਾ ਲਿਆ। ਤੇ ਬਾਕੀ ਸੌਣ ਲੱਗਿਆਂ ਰਾਤ ਨੂੰ ਦੁੱਧ ਦੱਧ ਵਧੀਆ ਪੀ ਕੇ ਸੋਇਆ ਕਰੋ। ਬਸ ਇਹੀ ਆਪਣੀਆਂ ਦੇਸੀ ਖੁਰਾਕ ਆ, ਦੁੱਧ, ਦਹੀਂ, ਉਹ ਤੁਸੀਂ ਦਹੀਂ ਵੀ ਵਿੱਚ ਐਡ ਕਰੋ, ਦਹੀਂ ਵੀ ਖਾਇਆ ਕਰੋ, ਵਧੀਆ ਵਧੀਆ ਖੁਰਾਕ ਹਨਾ। ਤੇ ਬਾਕੀ ਜ਼ਿਆਦਾ ਆਪਾਂ ਹੋਰ ਚੀਜ਼ਾਂ ਮਗਰ ਨਹੀਂ ਭੱਜਣਾ ਕਿ ਮੈਂ ਸ਼ਾਇਦ ਆਹ ਚੀਜ਼ ਖਾ ਲਾਂ, ਇਹਦੇ ਨਾਲ ਤਕੜਾ ਹੋ ਜਾਂ। ਪਰ ਨੈਚੁਰਲੀ ਚੀਜ਼ ਜਿਹੜੀ ਆਪਣੇ ਘਰ ਦੀਆਂ ਚੀਜ਼ਾਂ ਨਾ, ਚਲੋ ਕਿ ਜੇ ਤੁਸੀਂ ਦਿਨੇ ਪ੍ਰੈਕਟਿਸ ਕਰਕੇ ਆਉਂਦੇ ਜੇ, ਜੇ ਤੁਸੀਂ ਪ੍ਰੋਟੀਨ ਨਹੀਂ ਹੈਗੀ, ਪ੍ਰੋਟੀਨ ਨਹੀਂ ਪੀਣੀ, ਤੇ ਦਹੀਂ ਦਿੜਕਿਆ ਪੀਓ। ਮਾਤਾ ਆਪਦੀ ਨੂੰ ਕਹੋ ਰਾਤ ਨੂੰ ਇੱਕ ਕੁੱਜੇ ਦੇ ਵਿੱਚ ਕੋਰਾ ਕੁੱਜਾ ਲਓ, ਉਹਦੇ ਵਿੱਚ ਦਹੀਂ ਜਮਾ ਕੇ ਰਾਤ ਨੂੰ ਜਾਗ ਲਾ ਕੇ ਦਹੀਂ ਜਮਾ ਕੇ ਇੱਕ ਕੁੱਜਾ, ਕੋਰਾ ਕੁੱਜਾ, ਘੱਟੋ ਘੱਟ 2 ਕਿਲੋ ਦਹੀਂ ਜੰਮਿਆ ਹੋਵੇ, ਆ ਕੇ ਜਦੋਂ ਪ੍ਰੈਕਟਿਸ ਕਰਕੇ ਆਉਂਦੇ ਜੇ, ਉਹਦੇ 'ਚ ਮਾੜੀ ਜਿਹੀ ਮਧਾਣੀ ਮਾਰ ਕੇ ਵਿੱਚ ਦੋ ਕੇਲੇ ਸੁੱਟ ਕੇ ਚੰਗੀ ਤਰ੍ਹਾਂ ਲੱਸੀ ਬਣਾ ਕੇ ਉਹ ਸੁੱਟੋ ਅੰਦਰ, ਤੇ ਕਿਉਂ ਨਾ ਤੁਹਾਡੇ 'ਚ ਜਾਨ ਆਊਗੀ। ਆਪਾਂ ਖਾਣਾ ਕੁਝ ਚਾਹੁੰਦੇ ਨਹੀਂ ਆ ਤੇ ਗੱਲਾਂ ਆਪਾਂ ਕਰਦੇ, ਉਹ ਖਾਓ, ਉਹ ਤੋਂ ਬਾਅਦ 'ਚ ਤੜਕਾ ਲਾ ਕੇ ਰੋਟੀ ਪਾਣੀ ਖਾਓ, ਕਿਉਂ ਨਾ ਜਾਨ ਆਊਗੀ। ਆਂਡੇ ਖਾਓ, ਜਿੰਨੇ ਆਂਡੇ ਤੁਸੀਂ, ਆਂਡੇ ਮੰਨ ਕੇ ਚੱਲੋ ਜੇ ਤੁਸੀਂ 10 ਆਂਡੇ ਖਾਂਦੇ ਡੇਲੀ, 10 ਆਂਡਿਆਂ ਦੀਆਂ ਗੋਲੀਆਂ ਨਹੀਂ ਖਾਣੀਆਂ, ਗੋਲੀਆਂ ਦੋਵਾਂ ਕੁ ਆਂਡਿਆਂ ਦੀਆਂ ਖਾਣੀਆਂ ਵਾ। ਗੋਲੀ ਨਾ ਖਾਓ, ਕਿਉਂਕਿ ਚਿੱਟਾ ਜਿਹੜਾ ਐਗ ਆ ਉਹਦੇ 'ਚ ਹੀ ਪ੍ਰੋਟੀਨ ਆ ਜ਼ਿਆਦੀ, ਉਹ ਖਾਓ, ਦੁੱਧ ਪੀਓ ਰਜਵਾਂ। ਤੇ ਬਸ ਇਹੋ ਘਰੇਲੂ ਖੁਰਾਕ, ਇਹਨਾਂ ਚੀਜ਼ਾਂ ਤੇ ਹੀ ਭਲਵਾਨ ਬਣਦੇ ਆ। ਭਲਵਾਨ ਦੀ ਕੋਈ ਐਕਸਟਰਾ ਖੁਰਾਕ ਨਹੀਂ ਹੁੰਦੀ ਕਿ ਉਹ ਕੀ ਖਾਂਦਾ ਕੀ ਨਹੀਂ ਖਾਂਦਾ। ਇਹ ਚੀਜ਼ਾਂ ਨੱਪ ਕੇ ਰੱਖੋ ਤੇ ਆ ਭਲਵਾਨ ਲੰਮੇ ਪਿਆ ਵਧਦਾ ਵਾ। ਸੋਇਆ ਕਰੋ, ਰੈਸਟ ਕਰਿਆ ਕਰੋ ਜਿੰਨੀ ਹੁੰਦੀ ਆ। ਇਹ ਨਹੀਂ ਹੈ ਕਿ ਆਪਾਂ ਪ੍ਰੈਕਟਿਸ ਕੀਤੀ ਤੇ ਗੱਡੀ ਫੜੀ, ਮੋਟਰਸਾਈਕਲ ਫੜਿਆ, ਐਕਸਰਸਾਈਜ਼ ਲਾਈ ਆ, ਕਦੀ ਐ ਨੂੰ ਭੱਜ ਗਏ, ਕਦੀ ਐ ਨੂੰ ਭੱਜ ਗਏ, ਫੇਰ ਮੱਲ ਨਹੀਂ ਵਧਦਾ ਹੁੰਦਾ। ਮੱਲ ਨੇ ਪ੍ਰੈਕਟਿਸ ਕੀਤੀ, ਰਗੜਾ ਪਾਣੀ ਪੀਤਾ, ਰੋਟੀ ਪਾਣੀ ਖਾਧਾ ਤੇ ਸੌਂ ਜਾਓ। ਸੌਂ ਕੇ ਰੈਸਟ ਕਰੋ। ਰੈਸਟ ਨਾਲ ਵਾਧਾ ਹੁੰਦਾ ਭਲਵਾਨ। ਇਹ ਨਹੀਂ ਹੈ ਕਦੀ ਐ ਨੂੰ ਭੱਜ ਗਏ, ਕਦੀ ਐ ਨੂੰ ਭੱਜ ਗਏ। ਇਹ ਚੀਜ਼ਾਂ ਤੇ ਬਸ ਤੁਸੀਂ ਇਹ ਚੀਜ਼ਾਂ ਕਰਕੇ ਵੇਖੋ ਮਹੀਨਾ 2 ਮਹੀਨੇ, ਤੇ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਤੁਹਾਡੇ 'ਚ ਕੀ ਅੱਗੇ ਨਾਲੋਂ ਚੇਂਜ ਆਉਂਦਾ। ਠੀਕ ਹੈ, ਬਾਕੀ ਮੇਰੇ ਭਰਾ ਇਦਾਂ ਹੀ ਦੱਸਦੇ ਰਵਾਂਗੇ। ਬਾਕੀ ਖਰੋੜੇ ਖਾਇਆ ਕਰੋ, ਖਰੋੜੇ ਲੈ ਆਂਦੇ, ਖਰੋੜੇ ਰਿੰਨ ਰਿੰਨ ਖਰੋੜੇ ਖਾਓ, ਕਿੰਨੀਆਂ ਚੀਜ਼ਾਂ ਖਾਣ ਨੂੰ। ਬਾਕੀ ਤੁਸੀਂ ਵੇਖਿਆ ਕਰੋ ਨਵੀਆਂ ਨਵੀਆਂ ਇਦਾਂ ਆਪਾਂ ਵੀਡੀਓ ਤੁਹਾਡੇ ਵਾਸਤੇ ਖੁਰਾਕ ਵਾਲੀਆਂ ਲੈ ਕੇ ਆਇਆ ਕਰਨੀਆਂ। ਤੇ ਮੇਰੇ ਭਰਾ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਹਰ ਕਿਸੇ ਨੂੰ। ਠੀਕ ਹੈ, ਤੇ ਚਲੋ ਠੀਕ ਹੈ ਮੇਰੇ ਭਰਾ, ਸਤਿ ਸ਼੍ਰੀ ਅਕਾਲ।